ਅਗਲੀ ਖਬਰ ਵੱਲ ਚੱਲੀਏ। ਵੈਨੇਜ਼ੁਏਲਾ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਗ੍ਰੀਨਲੈਂਡ ਦੀ ਵੀ ਗੱਲਬਾਤ ਕੀਤੀ ਆ, ਕਿਹੜੇ-ਕਿਹੜੇ ਜਿਹੜੇ ਮੁਲਕ ਆ ਉਹ ਟਰੰਪ ਹੁਣੀ ਉਹਨਾਂ ਦੇ ਪਿੱਛੇ ਜਾ ਸਕਦੇ ਹੈਗੇ। ਅੱਜ BBC ਨੇ ਇਹ ਕਾਫੀ ਵੱਡੀ ਜਿਹੜੀ ਰਿਪੋਰਟ ਛਾਪੀ ਹੈਗੀ ਇਸ ਸੰਬੰਧ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਮੁਲਕ ਆ ਉਹ ਉਹਨਾਂ ਦੇ ਪਿੱਛੇ ਪ੍ਰੈਜ਼ੀਡੈਂਟ ਟਰੰਪ ਹੁਣੀ ਜਾ ਸਕਦੇ ਆ। ਗ੍ਰੀਨਲੈਂਡ ਪਹਿਲੇ ਨੰਬਰ ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈਗਾ ਆ। ਉਸ ਤੋਂ ਬਾਅਦ ਕੋਲੰਬੀਆ, ਕੋਲੰਬੀਆ ਦੇ ਜਿਹੜੇ ਪ੍ਰੈਜ਼ੀਡੈਂਟ ਆ ਉਹ ਬਾਰ-ਬਾਰ ਟਰੰਪ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਕੋਲੰਬੀਆ ਵਾਲੇ ਆ ਉਹ ਵੀ ਸੇਮ ਕੰਮ ਹੀ ਕਰ ਰਹੇ ਹੈਗੇ ਆ, ਇੱਥੇ ਡਰੱਗ ਭੇਜਦੇ ਹੈਗੇ ਆ। ਉੱਥੇ ਦਾ ਪ੍ਰੈਜ਼ੀਡੈਂਟ ਵੀ ਜਿਹੜਾ ਵਰਸਟ ਹੈਗਾ ਆ। ਤੇ ਉਸ ਤੋਂ ਅੱਗੇ ਕਿਊਬਾ, ਕਿਊਬਾ ਵੀ ਆਪਾਂ ਡਿਸਕਸ ਕਰ ਚੁੱਕੇ ਹੈਗੇ ਆ। ਕਿਊਬਾ ਦੇ ਮਾਮਲੇ 'ਚ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਆ ਵੀ ਆਪਾਂ ਨੂੰ ਫੋਰਸ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਕਿਊਬਾ ਦੇ ਵਿੱਚ ਇੰਨੀ ਜ਼ਿਆਦਾ ਜਿਹੜੀ ਗਰੀਬੀ ਆ, ਉਹ ਹੁਣ ਜਦੋਂ ਇੱਕੋ ਇੱਕ ਜਿਹੜੀ ਉਹਨਾਂ ਦੀ ਇਕਨੋਮੀ ਚੱਲਦੀ ਸੀ ਉਹ ਵੈਨੇਜ਼ੁਏਲਾ ਦੇ ਤੇਲ ਦੇ ਉੱਤੇ ਚੱਲਦੀ ਸੀ। ਹੁਣ ਜਦੋਂ ਵੈਨੇਜ਼ੁਏਲਾ ਅਮਰੀਕਾ ਵਾਲਿਆਂ ਨੇ ਆਪਣੇ ਕਬਜ਼ੇ 'ਚ ਲੈ ਲਿਆ ਆ ਤੇ ਉੱਥੇ ਤੇਲ ਜਾਣਾ ਜਿਹੜਾ ਬੰਦ ਹੋਊਗਾ ਤੇ ਉੱਥੇ ਦੀ ਇਕਨੋਮੀ ਦੇ ਉੱਤੇ ਜਿਹੜੀ ਆ ਬਹੁਤ ਜ਼ਿਆਦਾ ਅਸਰ ਪਊਗਾ ਤੇ ਲੋਕਾਂ ਦੇ ਵਿੱਚ ਭੁੱਖਮਰੀ ਬਹੁਤ ਜ਼ਿਆਦਾ ਪਊਗੀ, ਕਿਉਂਕਿ 50-60 ਸਾਲ ਹੋ ਗਿਆ ਜਦੋਂ ਤੋਂ ਕਿਊਬਾ ਦੇ ਉੱਤੇ ਸੈਂਕਸ਼ਨਸ ਲਾਈਆਂ ਹੋਈਆਂ ਹੈਗੀਆਂ। ਕਹਿੰਦੇ ਕਿਊਬਾ ਵਾਲਿਆਂ ਨੇ ਤਾਂ ਆਪਣੇ ਆਪ ਹੀ ਜਿਹੜਾ ਆ ਡਿੱਗ ਜਾਣਾ ਹੈਗਾ ਆ। ਇਸ ਤੋਂ ਬਾਅਦ ਮੈਕਸੀਕੋ, ਮੈਕਸੀਕੋ ਦੇ ਨਾਲ ਵੀ ਕਸ਼ਮਕਸ਼ ਪੂਰੀ ਚੱਲ ਰਹੀ ਆ ਟਰੰਪ ਉਹਨਾਂ ਦੀ। ਇੱਕ ਟਾਈਮ ਦੇ ਉੱਤੇ ਤਾਂ ਟਰੰਪ ਉਹਨਾਂ ਨੇ ਕਿਹਾ ਸੀ ਵੀ ਅਸੀਂ ਪੂਰੇ ਆਪਣੇ ਜਿਹੜੇ ਡਰੋਨ ਆ ਉਹ ਭੇਜ ਰਹੇ ਆ ਮੈਕਸੀਕੋ ਦੇ ਵਿੱਚ, ਕਿਉਂਕਿ ਜਿਹੜੇ ਸਭ ਤੋਂ ਜ਼ਿਆਦਾ ਜਿਹੜੀ ਡਰੱਗ ਕਾਰਟਲਸ ਆ ਉਹ ਹੀ ਮੈਕਸੀਕੋ ਨੂੰ ਰਨ ਕਰ ਰਹੇ ਹੈਗੇ ਆ। ਇਹ ਉਹਨਾਂ ਨੇ ਓਪਨਲੀ ਕਿਹਾ ਹੈਗਾ। ਮੈਕਸੀਕੋ ਦੀ ਜਿਹੜੀ ਪ੍ਰੈਜ਼ੀਡੈਂਟ ਆ ਉਹ ਬਾਰ-ਬਾਰ ਕਹਿ ਰਹੀ ਆ ਵੀ ਨਹੀਂ, ਤੁਸੀਂ ਸਾਡੇ ਮੁਲਕ ਦੇ ਵਿੱਚ ਐਂਟਰ ਨਹੀਂ ਹੋ ਸਕਦੇ। ਪਰ ਬਿਹਾਈਂਡ ਦਾ ਸੀਨ ਇਹ ਵੀ ਜਿਹੜਾ ਚੱਲ ਰਹੀ ਗੱਲ ਵੀ ਆਲਰੇਡੀ ਅਮਰੀਕਾ ਵਾਲੇ ਡਰੋਨਸ ਯੂਜ਼ ਕਰਕੇ ਮੈਕਸੀਕੋ ਦੇ ਵਿੱਚ ਡਰੱਗ ਲਾਰਡਸ ਦੇ ਪਿੱਛੇ ਜਾ ਰਹੇ ਆ। ਮੈਕਸੀਕੋ ਦੇ ਪਿੱਛੇ ਜਾਣ ਦੀ ਗੱਲ ਨੂੰ ਜੇ ਦੱਸਦੇ ਜਾਈਏ, ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਤਾਂ ਜਦੋਂ ਉਹ ਆਫਿਸ 'ਚ ਆਏ ਸੀ ਤੇ ਉਹਨਾਂ ਨੇ ਪਹਿਲੇ ਦਿਨੇ ਜਿਹੜੀ ਗੁਲਫ ਆਫ ਮੈਕਸੀਕੋ ਨੂੰ ਗੁਲਫ ਆਫ ਅਮਰੀਕਾ ਦਾ ਨਾਂ ਡਿਕਲੇਅਰ ਕਰ ਦਿੱਤਾ ਸੀ। ਸੋ ਉਹਦੀ ਵੀ ਮੈਕਸੀਕੋ ਵਾਲਿਆਂ ਨੇ ਕਾਫੀ ਰੌਲਾ ਰੱਪਾ ਪਾਇਆ, ਪਰ ਹੋਇਆ ਕੁਝ ਨਹੀਂ। ਸੋ ਇਸ ਟਾਈਮ ਜਿਹੜੀ ਗੁਲਫ ਆਫ ਮੈਕਸੀਕੋ ਆ ਉਸ ਨੂੰ ਗੁਲਫ ਆਫ ਅਮਰੀਕਾ ਹੀ ਕਿਹਾ ਜਾਣ ਲੱਗ ਪਿਆ ਹੈਗਾ। ਸੋ ਟਰੰਪ ਉਹਨਾਂ ਨੇ ਇਹ ਕਿਹਾ ਵੀ ਮੈਨੂੰ ਤਾਂ ਜੇ ਇਹ ਲੱਗਾ ਵੀ ਯੂਐਸ ਦੇ ਟਰੂਪਸ ਵੀ ਮੈਕਸੀਕੋ ਦੇ ਵਿੱਚ ਭੇਜਣੇ ਪੈਣ ਕਾਰਟਲਸ ਨੂੰ ਕੰਬੈਟ ਕਰਨ ਦੇ ਲਈ, ਲੜਨ ਦੇ ਲਈ, ਤੇ ਮੈਂ ਉਹਦੇ ਲਈ ਰੈਡੀ ਹੈਗਾ ਆ। ਪਰ ਉੱਥੇ ਦੀ ਪ੍ਰੈਜ਼ੀਡੈਂਟ ਕਲੌਡੀਆ ਸ਼ੇਨਬੌਮ ਨੇ ਪਬਲਿਕਲੀ ਰਿਜੈਕਟ ਕੀਤਾ ਹੈਗਾ ਮੈਕਸੀਕਨ ਸੋਇਲ ਦੇ ਉੱਤੇ ਵੀ ਅਮਰੀਕਨ ਜਿਹੜੇ ਫੌਜੀ ਆ ਉਹ ਨਹੀਂ ਆ ਸਕਦੇ। ਪਰ ਇਹ ਜਿਹੜੇ 4-5 ਮੁਲਕ ਆ ਉਹਨਾਂ ਦੇ ਪਿੱਛੇ ਕਿਸੇ ਟਾਈਮ ਵੀ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਅਮਰੀਕਾ ਆ, ਉਹ ਜਾ ਸਕਦਾ। ਅਗਲੀ ਖਬਰ ਵੱਲ ਚੱਲੀਏ। ਵੈਨੇਜ਼ੁਏਲਾ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਗ੍ਰੀਨਲੈਂਡ ਦੀ ਵੀ ਗੱਲਬਾਤ ਕੀਤੀ ਆ, ਕਿਹੜੇ-ਕਿਹੜੇ ਜਿਹੜੇ ਮੁਲਕ ਆ ਉਹ Trump ਹੁਣੀ ਉਹਨਾਂ ਦੇ ਪਿੱਛੇ ਜਾ ਸਕਦੇ ਹੈਗੇ। ਅੱਜ BBC ਨੇ ਇਹ ਕਾਫੀ ਵੱਡੀ ਜਿਹੜੀ ਰਿਪੋਰਟ ਛਾਪੀ ਹੈਗੀ ਇਸ ਸੰਬੰਧ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਮੁਲਕ ਆ, ਉਹ ਉਹਨਾਂ ਦੇ ਪਿੱਛੇ ਪ੍ਰੈਜ਼ੀਡੈਂਟ Trump ਹੁਣੀ ਜਾ ਸਕਦੇ ਆ। ਗ੍ਰੀਨਲੈਂਡ ਪਹਿਲੇ ਨੰਬਰ ਤੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈਗਾ ਆ। ਉਸ ਤੋਂ ਬਾਅਦ ਕੋਲੰਬੀਆ। ਕੋਲੰਬੀਆ ਦੇ ਜਿਹੜੇ ਪ੍ਰੈਜ਼ੀਡੈਂਟ ਆ, ਉਹ ਬਾਰ-ਬਾਰ Trump ਉਹਨਾਂ ਨੇ ਇਹ ਕਿਹਾ ਵੀ ਜਿਹੜੇ ਕੋਲੰਬੀਆ ਵਾਲੇ ਆ, ਉਹ ਵੀ ਸੇਮ ਕੰਮ ਹੀ ਕਰ ਰਹੇ ਹੈਗੇ ਆ, ਇੱਥੇ ਡਰੱਗ ਭੇਜਦੇ ਹੈਗੇ ਆ। ਉੱਥੇ ਦਾ ਪ੍ਰੈਜ਼ੀਡੈਂਟ ਵੀ ਜਿਹੜਾ ਵਰਸਟ ਹੈਗਾ ਆ। ਤੇ ਉਸ ਤੋਂ ਅੱਗੇ ਕਿਊਬਾ। ਕਿਊਬਾ ਵੀ ਆਪਾਂ ਡਿਸਕਸ ਕਰ ਚੁੱਕੇ ਹੈਗੇ ਆ। ਕਿਊਬਾ ਦੇ ਮਾਮਲੇ 'ਚ Trump ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਆ ਵੀ ਆਪਾਂ ਨੂੰ ਫੋਰਸ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਕਿਊਬਾ ਦੇ ਵਿੱਚ ਇੰਨੀ ਜ਼ਿਆਦਾ ਜਿਹੜੀ ਗਰੀਬੀ ਆ, ਉਹ ਹੁਣ ਜਦੋਂ ਇੱਕੋ ਇੱਕ ਜਿਹੜੀ ਉਹਨਾਂ ਦੀ ਇਕਨੋਮੀ ਚੱਲਦੀ ਸੀ, ਉਹ ਵੈਨੇਜ਼ੁਏਲਾ ਦੇ ਤੇਲ ਦੇ ਉੱਤੇ ਚੱਲਦੀ ਸੀ। ਹੁਣ ਜਦੋਂ ਵੈਨੇਜ਼ੁਏਲਾ ਅਮਰੀਕਾ ਵਾਲਿਆਂ ਨੇ ਆਪਣੇ ਕਬਜ਼ੇ 'ਚ ਲੈ ਲਿਆ ਆ ਤੇ ਉੱਥੇ ਤੇਲ ਜਾਣਾ ਜਿਹੜਾ ਬੰਦ ਹੋਊਗਾ ਤੇ ਉੱਥੇ ਦੀ ਇਕਨੋਮੀ ਦੇ ਉੱਤੇ ਜਿਹੜੀ ਆ ਬਹੁਤ ਜ਼ਿਆਦਾ ਅਸਰ ਪਊਗਾ ਤੇ ਲੋਕਾਂ ਦੇ ਵਿੱਚ ਭੁੱਖਮਰੀ ਬਹੁਤ ਜ਼ਿਆਦਾ ਪਊਗੀ, ਕਿਉਂਕਿ 50-60 ਸਾਲ ਹੋ ਗਿਆ ਜਦੋਂ ਤੋਂ ਕਿਊਬਾ ਦੇ ਉੱਤੇ ਸੈਂਕਸ਼ਨਸ ਲਾਈਆਂ ਹੋਈਆਂ ਹੈਗੀਆਂ। ਕਹਿੰਦੇ ਕਿਊਬਾ ਵਾਲਿਆਂ ਨੇ ਤਾਂ ਆਪਣੇ ਆਪ ਹੀ ਜਿਹੜਾ ਆ ਡਿੱਗ ਜਾਣਾ ਹੈਗਾ ਆ। ਇਸ ਤੋਂ ਬਾਅਦ ਮੈਕਸੀਕੋ। ਮੈਕਸੀਕੋ ਦੇ ਨਾਲ ਵੀ ਕਸ਼ਮਕਸ਼ ਪੂਰੀ ਚੱਲ ਰਹੀ ਆ Trump ਉਹਨਾਂ ਦੀ। ਇੱਕ ਟਾਈਮ ਦੇ ਉੱਤੇ ਤਾਂ Trump ਉਹਨਾਂ ਨੇ ਕਿਹਾ ਸੀ ਵੀ ਅਸੀਂ ਪੂਰੇ ਆਪਣੇ ਜਿਹੜੇ ਡਰੋਨ ਆ ਉਹ ਭੇਜ ਰਹੇ ਆ ਮੈਕਸੀਕੋ ਦੇ ਵਿੱਚ, ਕਿਉਂਕਿ ਜਿਹੜੇ ਸਭ ਤੋਂ ਜ਼ਿਆਦਾ ਜਿਹੜੀ ਡਰੱਗ ਆ, ਡਰੱਗ ਕਾਰਟਲਸ ਆ, ਉਹ ਹੀ ਮੈਕਸੀਕੋ ਨੂੰ ਰਨ ਕਰ ਰਹੇ ਹੈਗੇ ਆ। ਇਹ ਉਹਨਾਂ ਨੇ ਓਪਨਲੀ ਕਿਹਾ ਹੈਗਾ। ਮੈਕਸੀਕੋ ਦੀ ਜਿਹੜੀ ਪ੍ਰੈਜ਼ੀਡੈਂਟ ਆ, ਉਹ ਬਾਰ-ਬਾਰ ਕਹਿ ਰਹੀ ਆ ਵੀ ਨਹੀਂ, ਤੁਸੀਂ ਸਾਡੇ ਮੁਲਕ ਦੇ ਵਿੱਚ ਐਂਟਰ ਨਹੀਂ ਹੋ ਸਕਦੇ। ਪਰ ਬਿਹਾਈਂਡ ਦਾ ਸੀਨ ਇਹ ਵੀ ਜਿਹੜਾ ਚੱਲ ਰਹੀ ਗੱਲ ਵੀ ਆਲਰੇਡੀ ਅਮਰੀਕਾ ਵਾਲੇ ਡਰੋਨਸ ਯੂਜ਼ ਕਰਕੇ ਮੈਕਸੀਕੋ ਦੇ ਵਿੱਚ ਡਰੱਗ ਲਾਰਡਸ ਦੇ ਪਿੱਛੇ ਜਾ ਰਹੇ ਆ। ਮੈਕਸੀਕੋ ਦੇ ਪਿੱਛੇ ਜਾਣ ਦੀ ਗੱਲ ਨੂੰ ਜੇ ਦੱਸਦੇ ਜਾਈਏ, ਪ੍ਰੈਜ਼ੀਡੈਂਟ Trump ਉਹਨਾਂ ਨੇ ਤਾਂ ਜਦੋਂ ਉਹ ਆਫਿਸ 'ਚ ਆਏ ਸੀ ਤੇ ਉਹਨਾਂ ਨੇ ਪਹਿਲੇ ਦਿਨੇ ਜਿਹੜੀ ਗਲਫ ਆਫ ਮੈਕਸੀਕੋ ਨੂੰ ਗਲਫ ਆਫ ਅਮਰੀਕਾ ਦਾ ਨਾਂ ਡਿਕਲੇਅਰ ਕਰ ਦਿੱਤਾ ਸੀ। ਸੋ ਉਹਦੀ ਵੀ ਮੈਕਸੀਕੋ ਵਾਲਿਆਂ ਨੇ ਕਾਫੀ ਰੌਲਾ ਰੱਪਾ ਪਾਇਆ, ਪਰ ਹੋਇਆ ਕੁਝ ਨਹੀਂ। ਸੋ ਇਸ ਟਾਈਮ ਜਿਹੜੀ ਗਲਫ ਆਫ ਮੈਕਸੀਕੋ ਆ, ਉਸ ਨੂੰ ਗਲਫ ਆਫ ਅਮਰੀਕਾ ਹੀ ਕਿਹਾ ਜਾਣ ਲੱਗ ਪਿਆ ਹੈਗਾ। ਸੋ Trump ਉਹਨਾਂ ਨੇ ਇਹ ਕਿਹਾ ਵੀ ਮੈਨੂੰ ਤਾਂ ਜੇ ਇਹ ਲੱਗਾ ਵੀ US ਦੇ ਟਰੂਪਸ ਵੀ ਮੈਕਸੀਕੋ ਦੇ ਵਿੱਚ ਭੇਜਣੇ ਪੈਣ ਕਾਰਟਲਸ ਨੂੰ ਕੰਬੈਟ ਕਰਨ ਦੇ ਲਈ, ਲੜਨ ਦੇ ਲਈ, ਤੇ ਮੈਂ ਉਹਦੇ ਲਈ ਰੈਡੀ ਹੈਗਾ ਆ। ਪਰ ਉੱਥੇ ਦੀ ਪ੍ਰੈਜ਼ੀਡੈਂਟ ਕਲੌਡੀਆ ਸ਼ੇਨਬਾਮ ਨੇ ਪਬਲਿਕਲੀ ਰਿਜੈਕਟ ਕੀਤਾ ਹੈਗਾ ਮੈਕਸੀਕਨ ਸੋਇਲ ਦੇ ਉੱਤੇ ਵੀ ਅਮਰੀਕਨ ਜਿਹੜੇ ਫੌਜੀ ਆ ਉਹ ਨਹੀਂ ਆ ਸਕਦੇ। ਪਰ ਇਹ ਜਿਹੜੇ 4-5 ਮੁਲਕ ਆ, ਉਹਨਾਂ ਦੇ ਪਿੱਛੇ ਕਿਸੇ ਟਾਈਮ ਵੀ ਜਿਹੜਾ Trump ਐਡਮਿਨਿਸਟ੍ਰੇਸ਼ਨ ਆ, ਅਮਰੀਕਾ ਆ, ਉਹ ਜਾ ਸਕਦਾ ਹੈ।